ਠੀਕ।
ਹਾਂਜੀ, ਮਾਨਯੋਗ ਐਸਐਸਪੀ ਸਾਹਿਬ ਕਪੂਰਥਲਾ ਸ਼੍ਰੀ ਗੌਰਵ ਤੂਰਾ ਜੀ ਆਈਪੀਐਸ ਤੇ ਐਸਪੀਡੀ ਸਾਹਿਬ ਸ਼੍ਰੀ ਸਰਬਜੀਤ ਰਾਏ ਸਾਹਿਬ ਦੀ ਯੋਗ ਅ, ਰਹਿਨੁਮਾਈ ਹੇਠ ਸਾਨੂੰ ਕਪੂਰਥਲਾ ਪੁਲਿਸ ਨੂੰ ਇੱਕ ਫੇਕ ਇਨਫੋਰਮੇਸ਼ਨ ਦੇ ਉੱਤੇ ਜਿਹੜਾ ਖੋਹ ਦਾ ਪਰਚਾ ਦਰਜ ਕਰਾਇਆ ਗਿਆ ਸੀ, ਉਹਨੂੰ ਸੋਲਵ ਕਰਨ ਦੇ ਵਿੱਚ ਕਾਮਯਾਬੀ ਹਾਸਲ ਹੋਈ ਹੈ। ਹੋਇਆ ਇਸ ਤਰ੍ਹਾਂ ਸੀ, ਮਿਤੀ ਵੀਹ ਬਾਰਾਂ ਚੌਵੀ ਨੂੰ ਅ, ਸਾਨੂੰ ਇਤਲਾਹ ਮਿਲੀ ਵੀ ਇੱਕ ਜਿਹੜਾ ਜੀਵਨ ਸਮਾਲ ਫਾਈਨੈਂਸ ਬੈਂਕ ਆ, ਉਹਦੇ ਕਰਮਚਾਰੀ ਨੇ ਇਤਲਾਹ ਦਿੱਤੀ ਆਪਣੇ ਸੀਨੀਅਰਸ ਨੂੰ ਫੋਨ ਕਰਕੇ ਵੀ ਉਹ ਜਦੋਂ ਡੇਲੀ ਕਲੈਕਸ਼ਨ ਕਰਕੇ ਜਾ ਰਿਹਾ ਸੀ ਤਾਂ ਕੁਛ ਦੋ ਨੌਜਵਾਨ ਅਣਪਛਾਤਿਆਂ ਨੇ ਉਹਦਾ ਪੈਸਿਆਂ ਵਾਲਾ ਕਲੈਕਸ਼ਨ ਵਾਲਾ ਬੈਗ ਖੋਹ ਲਿਆ ਤੇ ਜਿਸ ਦੇ ਉੱਤੇ ਕੇਸ ਰਜਿਸਟਰਡ ਕੀਤਾ ਗਿਆ। ਇੱਕ ਸੌ ਪਚਾਸੀ ਪੀਐਸ ਸਦਰ ਕਪੂਰਥਲਾ ਦੇ ਵਿੱਚ ਕੇਸ ਰਜਿਸਟਰਡ ਕੀਤਾ ਗਿਆ ਤੇ ਇਹਦੀ ਅੱਗੇ ਫਰਦਰ ਇਨਵੈਸਟੀਗੇਸ਼ਨ ਤੋਰੀ ਗਈ, ਜਿਸ ਪਰ ਇਸ ਨੂੰ ਸਾਨੂੰ ਕੁਝ ਟੈਕਨੀਕਲੀ ਤੌਰ ਤੇ ਕੁਝ ਚੀਜ਼ਾਂ ਸਾਹਮਣੇ ਆਈਆਂ, ਜਿਸ ਤੇ ਸਾਡੇ ਸੀਆਈਏ ਇੰਚਾਰਜ ਨੇ, ਸਰ ਜਰਨੈਲ ਸਿੰਘ ਇੰਚਾਰਜ ਸੀਆਈਏ ਕਪੂਰਥਲਾ ਨੇ, ਇਹਨਾਂ ਦੀ ਟੀਮ ਨੇ ਇਹਨੂੰ ਸ਼ਾਮਲ ਤਫਤੀਸ਼, ਫਰਦਰ ਪੁੱਛਗਿੱਛ ਲਈ ਸ਼ਾਮਲ ਤਫਤੀਸ਼ ਕੀਤਾ ਤੇ ਇਹਨੂੰ ਥੋੜ੍ਹਾ ਜਿਹਾ ਟੈਕਨੀਕਲੀ ਤੇ ਸਖਤੀ ਦੇ ਤੌਰ ਤੇ ਪੁੱਛਗਿੱਛ ਕੀਤੀ, ਜਿਸ ਤੇ ਇਹਨੇ ਆਪ ਹੀ ਐਡਮਿਟ ਕੀਤਾ ਵੀ ਇਹ ਜਿਹੜੀ ਸਾਰੀ ਵਾਰਦਾਤ ਸੀ, ਇਹਨੇ ਕਹਾਣੀ ਬਣਾਈ ਸੀ, ਸੈਲਫ ਮੇਡ ਵਾਰਦਾਤ ਸੀ, ਇਸ ਨਾਲ ਕੋਈ ਇਹੋ ਜਿਹੀ ਨਹੀਂ ਹੋਈ। ਇਸ ਦੇ ਉੱਤੇ ਡੇਢ ਲੱਖ ਰੁਪਈਏ ਦਾ ਕਰਜ਼ਾ ਸੀ ਜੋ ਇਹ ਮੰਨਿਆ ਆ, ਉਸ ਕਰਕੇ ਇਹਦੇ ਮਨ 'ਚ ਬੇਈਮਾਨੀ ਆ ਗਈ ਤੇ ਇਹਨੇ ਇਹ ਫੇਕ ਕਹਾਣੀ ਬਣਾ ਕੇ ਤੇ ਖੁਦ ਹੀ ਉਹ ਪੈਸੇ ਜਿਹੜੇ ਆ ਅ, ਹੜੱਪ ਕਰ ਲਏ ਸੀ ਤੇ ਇੱਕ ਝੂਠੀ ਐਫ ਆਈ ਆਰ ਦਰਜ ਕਰਾ ਦਿੱਤੀ,
ਸਰ, ਇਹਦੇ ਕੋਲ ਪੈਸੇ ਰਿਕਵਰ ਹੋਏ?
ਜਿਸ ਦੇ ਉੱਤੇ ਇਹਨੂੰ ਉਹਦੇ ਵਿੱਚ ਇਹਦੀ ਅਰੈਸਟ ਪਾਈ ਗਈ ਹੈ ਤੇ ਇਹਨੂੰ ਕੋਰਟ 'ਚ ਪੇਸ਼ ਕੀਤਾ ਜਾ ਰਿਹਾ।
ਪੈਸੇ ਇਹਦੇ ਕੋਲ ਕਿੰਨੇ ਰਿਕਵਰ ਹੋਏ?
ਪੈਸੇ ਇਹਦੇ ਕੋਲੋਂ ਇੱਕ ਲੱਖ ਨੱਬੇ ਹਜ਼ਾਰ ਰੁਪਈਆ ਰਿਕਵਰ ਹੋਇਆ।
ਤਾਂ ਦੋ ਦੀ ਜਿਹੜੀ ਇਹਨੇ ਫਿਗਰ ਦਿੱਤੀ ਸੀ, ਉਹ ਦੋ ਤੀਹ ਦਿੱਤੀ ਸੀ?
ਹਾਂ, ਦੋ ਤੀਹ ਦਿੱਤੀ ਸੀ, ਬਾਕੀ ਇਹਨੇ
ਯੂਜ਼ ਕਰ ਲਿਆ।
ਜਾਇਆ ਕਰ। ਹਾਂਜੀ।
ਤੇ ਇਹਦਾ ਜਿਹੜਾ ਕਰਜ਼ਾ ਹੋਇਆ ਸੀਗਾ, ਉਹ ਕਿਸ ਰਿਗਾਰਡਿੰਗ ਹੋਇਆ ਹੈਗਾ? ਆਪਣੇ ਕੋਈ ਵੈਸੇ ਸੀ ਕਿ ਖਰਚੇ ਖੁਰਚੇ ਕੁਝ ਜ਼ਿਆਦਾ ਸੀਗਾ?
ਅਜੇ ਅ, ਮੁੱਢਲੀ ਤਫਤੀਸ਼ 'ਚ ਇਹਨੇ ਇਹੀ ਐਡਮਿਟ ਕੀਤਾ ਵੀ ਇਹਦੇ ਤੇ ਕਰਜ਼ਾ ਹੀ। ਇਹ ਫਰਦਰ ਕਰਦੇ ਆ ਪੁੱਛਗਿੱਛ ਵੀ ਕਾਹਦਾ ਕਰਜ਼ਾ ਸੀ, ਸੱਚ ਬੋਲਦਾ ਜਾਂ ਝੂਠ ਬੋਲਦਾ, ਜਾਂ ਉਹ ਵੀ ਇਹਨੇ ਕਹਾਣੀ ਬਣਾਈ ਹੈ, ਉਹ ਕਰਦੇ ਆ ਪੁੱਛਗਿੱਛ।
ਇਸ ਤੋਂ ਇਲਾਵਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹੈ?
ਨਹੀਂ, ਇਹ ਤੇ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ, ਇਹਦਾ ਪ੍ਰੀਵੀਅਸ ਰਿਕਾਰਡ ਦੇਖਿਆ ਗਿਆ, ਕੋਈ ਅਜੇ ਕੋਈ
ਬਾਕੀ ਠੀਕ ਹੈ ਸਰ। ਕਿੰਨੇ ਸਾਲ ਤੋਂ EMPLOYEE ਸੀਗਾ ਇਹ?
ਇਹ ਅਜੇ ਕਰਨੀ ਹੈ ਜੀ ਪਾਰਟ ਆਫ ਇਨਵੈਸਟੀਗੇਸ਼ਨ, ਅਜੇ ਪੁੱਛਗਿੱਛ ਕਰਦੇ ਆ।
ਪੈਸਾ ਬੈਂਕ ਤੋਂ ਹੀ ਸੀਗਾ?